ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, cheema dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਲਓ ਜੀ, ਅੱਜ ਪਿੰਡ ਆਏ ਆ ਖਾਨੋਵਾਲ, ਤਹਿਸੀਲ ਕਲਾਨੌਰ ਤੇ ਜ਼ਿਲ੍ਹਾ ਗੁਰਦਾਸਪੁਰ। ਜਿਹਦੇ ਕੋਲ ਨਾ ਚੰਗੇ ਪਸ਼ੂ ਆ ਤੇ ਮੁੱਲ ਕਰਾ ਦਿੰਦੇ ਵੀਰ ਕੋਲ ਜਾਇਜ਼ ਜਾਇਜ਼, ਕਿਉਂਕਿ ਪਹਿਲੀ ਵੀਡੀਓ ਮੁੱਲ ਬਿਲਕੁਲ ਹੀ ਨਿੱਕੇ ਨਿੱਕੇ ਕਰਾ ਦਿੰਦੇ ਆ। ਤੇ ਕਰਦੇ ਵੀਰ ਨਾਲ ਗੱਲਬਾਤ, ਲੈਂਦੇ ਇਹਨਾਂ ਦੀ ਪੂਰੀ ਡਿਟੇਲ। ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਜੀ ਵੀਰ ਜੀ, ਤੁਸੀਂ ਸੁਣਾਓ ਜੀ।
ਤੇ ਪਹਿਲੀ ਵੀਡੀਓ ਫਿਰ ਆਪਣੀ?
ਹਾਂਜੀ, ਪਹਿਲੀ ਵੀਡੀਓ ਜੀ।
ਠੀਕ ਆ, ਤੇ ਕੰਮ ਕਰਿਓ ਸਾਫ ਸੁਥਰਾ ਵਧੀਆ।
ਤੇ ਕੰਮ ਆਪਣਾ ਬੜਾ ਪੁਰਾਣਾ ਜੇ।
ਹਾਂ ਹਾਂ ਵੀ ਨਹੀਂ, ਚਲੋ ਵੀਡੀਓ ਤੇ ਹੁਣੇ ਦੂਰ ਦੂਰ ਜਾਣੇ ਨਾ ਪਸ਼ੂ, ਉਸ ਹਿਸਾਬ ਨਾਲ ਫਿਰ ਤੁਹਾਨੂੰ ਪਤਾ।
ਨਹੀਂ ਨਹੀਂ, ਆਪਾਂ ਦੁੱਧ ਉਹ ਦੱਸਾਂਗੇ ਜਿਹੜਾ ਪੱਕਾ ਹੋਊਗਾ, ਭਾਵੇਂ ਕੋਈ ਆਪਣੇ ਸਾਡੇ ਘਰ ਤਸੱਲੀ ਕਰ ਲੇ, ਭਾਵੇਂ ਆਪਣੀ
ਹਾਂ, ਜਿੱਦਾਂ ਵੀਡੀਓ ਕਾਲ ਤੇ ਚਵਾਲੇ।
ਹਾਂਜੀ, ਵੀਡੀਓ ਕਾਲ ਤੇ ਚਵਾਲੇ ਭਾਵੇਂ ਕੋਈ।
ਤੇ ਦੱਸੋ ਨਾਮ ਆਪਣਾ।
ਨਾਮ ਮੇਰਾ ਗੁਰਵਿੰਦਰ ਸਿੰਘ ਜੀ।
ਹਾਂਜੀ, ਪਿੰਡ?
ਪਿੰਡ ਖਾਨੋਵਾਲ ਜੀ, ਤਹਿਸੀਲ ਕਲਾਨੌਰ ਜੀ, ਜ਼ਿਲ੍ਹਾ ਗੁਰਦਾਸਪੁਰ ਜੀ।
ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਦੱਸ ਦਿਓ ਆਪਣਾ।
ਮੇਨ ਰੋਡ ਤੇ ਹੀ ਆਪਣਾ ਡੇਰੇ। ਫੋਨ ਨੰਬਰ ਜੀ ਆਪਣਾ 8194899718।
ਠੀਕ ਹੈ ਜੀ।
99681 ਤੇ 49324।
ਠੀਕ ਹੈ ਜੀ। ਹਾਂ, ਚਲੋ ਕੋਈ ਗੱਲ ਨਹੀਂ। ਤੇ ਇਹਦੀ ਝੁੰਗੀ ਦੀ ਕੀ ਡਿਟੇਲ ਜੇ ਵੈੜ ਦੀ? ਇਹਦੀ ਡਿਟੇਲ ਇਹਦੀ, ਕਿੰਨਾ ਦੁੱਧ ਜੇ ਇਹਦੇ ਕੋਲ?
ਮਗਰ ਵੱਛਾ ਜੀ। ਡਿਟੇਲ ਇਹਦੇ ਕੋਲ ਭਾਜੀ 12-13 ਕਿਲੋ ਦੁੱਧ ਹੈਗਾ ਜੀ, ਖੁੱਲ੍ਹਾ ਜਿਹੜਾ ਪੱਕਾ।
ਅੱਛਾ, 12-13 ਕਿਲੋ।
ਉਹਨੂੰ ਭਾਵੇਂ ਵੱਧ ਕੇ।
ਤੇ ਮਗਰ ਵੱਛੀ ਕਿ ਵੱਛਾ ਜੇ?
ਵੱਛਾ ਜੀ ਮਗਰ ਇਹਦੇ।
ਅੱਛਾ, ਵੱਛਾ ਜੀ, ਵੱਡੀ ਵੈੜ ਆ ਪੂਰੀ।
ਵੱਡੀ ਜੀ ਪੂਰੀ ਵੈੜ।
ਤੋਰ ਦੋ ਵੀਰ ਜੀ। ਲਓ ਜੀ, ਚੰਗੇ ਥਣ ਲੇਵੇ ਦੀ ਆ। ਨਹੀਂ, ਮੁੱਲ ਇਹਦਾ ਕਰਾਉਣਾ ਬਿਲਕੁਲ ਜਾਇਜ਼ ਜਿਹਾ ਜੀ।
ਦੇਖੋ ਵੈੜ ਕਿੱਡੀ ਤਗੜੀ।
ਹਾਂਜੀ ਹਾਂਜੀ, ਪੂਰੇ ਫੁੱਲ ਕੱਦ ਕਾਠ ਦਾ ਵਜਨਦਾਰ ਆ।
ਡੰਗਰ ਉਦਾਂ ਕਹਿੰਦੇ ਚੰਗਾ ਹੁੰਦਾ।
ਹਾਂਜੀ ਹਾਂਜੀ ਹਾਂਜੀ। ਵੀਰ ਜੀ, ਸੂਈ ਨੂੰ ਕਿੰਨਾ ਟਾਈਮ ਹੋ ਗਿਆ ਇਹਨੂੰ ਵੈਸੇ?
ਸੂਈ ਨੂੰ ਕੋਈ ਵੀਰ ਜੀ ਆਪ ਆਪਣੀ ਸਮਝ ਲਾ ਲੇ, ਕੋਈ 10-12 ਦਿਨ ਹੋ ਗਏ ਜੀ।
10, 12, 15 ਮੰਨ ਲੇ ਕੋਈ ਭਰਾ।
ਮੰਨ ਲਓ ਕਿ ਆਪਣੀ ਸਮਝ ਮੰਨ ਲੇ।
ਹਾਂਜੀ।
ਆਹੋ ਥੋੜੇ ਜਿਹੇ ਥਣ ਨਾ ਜੋੜਦੀ ਹੋਏ, ਇਹ ਤੇ ਬਾਹਰ ਬੜੇ ਰੁਪਈਆਂ ਦੀ।
ਹਾਂਜੀ ਹਾਂਜੀ ਹਾਂਜੀ, ਠੀਕ ਆ, ਕੋਈ ਗੱਲ ਨਹੀਂ।
ਜਿਹੜੀ ਗੱਲ ਕਿਸੇ ਨੇ ਕਹਿਣੀ, ਉਹ ਆਪ ਹੀ ਕਹਿ ਦਈਏ ਪਹਿਲਾਂ ਹੀ ਅਸੀਂ।
ਤੇ ਕਿੰਨੇ ਦੇ ਮੁੱਲ ਇਹਦਾ?
ਮੁੱਲ ਇਹਦਾ ਕਰਦੀ 40,000 ਦੀ ਦੇ ਦਈਏ।
ਨਹੀਂ, 40 ਨਹੀਂ।
ਹਾਂਜੀ।
ਪਹਿਲੀ ਵੀਡੀਓ ਜਾਇਜ਼ ਹੀ ਕਰ ਦਈਏ।
35,000 ਦੀ ਦਾਂਗੇ ਵੀਰ ਜੀ।
35 ਚੋਂ ਕਿੰਨੇ ਛੱਡਣੇ ਜੇ?
35 ਦੋ ਛੱਡ ਦਾਂਗੇ।
ਇੱਕ ਹੋਰ ਛੱਡ ਦੋ, 32,000 ਦੀ।
ਯੈਸ ਨੋ ਹੀ ਜੇ ਫਿਰ ਭਾਜੀ।
ਹਾਂ, ਠੀਕ ਆ, ਕੋਈ ਗੱਲ ਨਹੀਂ। ਹਾਂ ਹਾਂ ਹਾਂ, ਠੀਕ ਹੈ ਜੀ।
ਅੱਗੇ ਵੈੜ ਦਾ ਬੱਚਾ ਮਰਿਆ ਜਿਹਦਾ ਗਾਈ ਦਾ।
ਠੀਕ ਹੈ, ਬੱਚਾ ਇਹਦਾ ਅੰਦਰ ਹੀ ਪਿਆ ਜੇ ਬੱਚਾ ਇਹਦਾ। ਕਿੰਨੇ ਦਿਨਾਂ ਦੀ ਸੂਈ ਜੇ?
ਇਹਨੂੰ ਕੋਈ 15 ਕੁ ਦਿਨ ਹੋ ਗਏ ਜੀ ਸੂਈ ਨੂੰ।
ਅੱਛਾ, 15 ਦਿਨ ਹੋ ਗਏ ਜੇ ਸੂਈ ਨੂੰ। ਲਓ ਜੀ, ਚੰਗੀ ਕੁਆਲਿਟੀ ਦੀ ਆ, ਕਾਲਾ ਥਣ ਲੱਗਾ ਜੇ ਵੈੜ ਨੂੰ। ਹਾਂਜੀ, ਪੂਰੇ ਕਮਾਲ ਦੀ ਵੈੜ ਆ।
ਹਾਂਜੀ, ਠੰਡੀਆਂ ਵੈੜਾਂ ਹੁੰਦਾ ਵੀ ਰੱਸੀ ਤੋਂ ਬਿਨਾਂ।
ਹਾਂਜੀ, ਬੱਚਾ ਇਹਦਾ ਅੱਜ ਹੀ ਮਰਿਆ ਜੇ ਅਜੇ। ਦੁੱਧ ਇਹਦਾ ਕਿੰਨਾ ਜੇ ਤਿਆਰ ਹੋਣਾ?
ਦੁੱਧ ਇਹਦੇ ਕੋਲ ਵੀਰ ਜੀ 10 ਕਿਲੋ ਹੈਗਾ ਜੀ।
10 ਕਿਲੋ ਆ?
10 ਕਿਲੋ ਪੱਕਾ ਹੈਗਾ।
ਠੀਕ ਹੈ ਜੀ।
ਦੋ ਟਾਈਮ ਤਸੱਲੀ ਕਰ ਵੀਰ ਜੀ, ਲਈ ਤੇ ਉਹਦਾ ਮਹਿੰਗੀ ਸੀ।
ਤੇ ਕਿੰਨੇ ਦੀ ਕਰ ਦਈਏ? ਹਾਂਜੀ।
ਹੁਣ ਚਲੋ 30,000 ਦੀ ਦੇ ਦਾਂਗੇ।
30 ਚੋਂ ਕਿੰਨੇ ਛੱਡ ਦਈਏ?
ਦੋ ਛੱਡ ਦਾਂਗੇ ਵੀਰ ਜੀ।
ਠੀਕ ਹੈ।
28,000 ਦੀ।
27 ਦੀ ਕਰ ਦਈਏ ਫਿਰ, ਹਾਂ ਨਾ?
ਚਲੋ 26,000 ਦੀ ਦੇ ਦਾਂਗੇ ਭਾਜੀ ਹੁਣ।
ਲਓ ਜੀ, 26,000 ਦੀ ਕੋਈ ਇਦਾਂ ਦੀ ਮਿਲਦੀਆਂ ਨਹੀਂ ਜੀ, ਸਾਰੇ ਚੈਨਲਾਂ ਦੇ ਭਰਾ ਕੋਈ ਵੀਡੀਓ ਵੇਖ ਲੇ ਪਹਿਲੋਂ।
ਹਾਂਜੀ, ਸਹੀ ਗੱਲ।
ਠੀਕ ਹੈ ਜੀ। ਹਾਂਜੀ, ਅੱਗੇ ਆ ਗਈ ਜੇ ਸਾਹੀਵਾਲ ਕ੍ਰਾਸ।
ਹਾਂਜੀ, ਇਹ ਵੀ ਥੋੜੀ ਜਿਹੀ ਦੱਸਦੀ ਹੈ ਕੋਈ ਟੋਕਰੀ ਕੁ ਵੱਟੇਗਾ।
ਕਿੰਨੇ ਚਿਰ ਦੀ ਸੂਈ ਜੇ?
ਇਹਨੂੰ ਕੋਈ ਡੇਢ ਕੁ ਮਹੀਨਾ ਦੋ ਹੋਈ ਗਏ ਜੇ ਸੂਈ ਨੂੰ।
ਅੱਛਾ, ਡੇਢ ਕੁ ਮਹੀਨਾ ਦੋ ਹੋ ਗਏ ਜੇ। ਦੁੱਧ ਕਿੰਨਾ ਜੇ?
ਇਹਦੇ ਕੋਲ 7 ਕਿਲੋ ਪੱਕਾ ਜੇ।
7 ਕਿਲੋ ਵੀ ਕੋਈ ਤਸੱਲੀ ਕਰ ਲੇ ਆਪਣੀ।
ਜਿਹੜਾ ਵੀ ਠੰਡਾ ਕਰਕੇ ਆਪਾਂ ਲੈਣੀ ਲੈਣਾ, ਤੋਲ ਲੈਣਾ, ਭਾਵੇਂ ਕੰਡਾ ਵੀ ਲੈ ਆਵੇ ਆਪਣਾ।
ਠੀਕ ਹੈ ਜੀ।
ਕਹਿਣ ਨੂੰ ਭਾਵੇਂ 9 10 ਕਹੀ, ਉਹਦਾ ਫਾਇਦਾ ਕੋਈ ਨਹੀਂ ਜੀ।
ਪਸ਼ੂ ਵੀਰ ਕੋ ਤਕਰੀਬਨ ਹੈਗੇ ਚੰਗੇ ਸਾਫ ਸੁਥਰੇ ਆ।
ਹਾਂਜੀ, ਇਹਦਾ ਭਾਅ ਵੀ ਨਿੱਕਾ ਜਿਹਾ ਜੀ।
ਠੀਕ ਹੈ ਜੀ। ਤੇ ਕਿੰਨੇ ਦੀ ਕਰ ਦਈਏ ਜਾਇਜ਼ ਜਾਇਜ਼ ਜੀ?
ਦੇ ਦਈਏ 18,000 ਦੀ।
18 ਦੀ ਨਹੀਂ, 15 ਦੀ ਕਰ ਦਈਏ ਮੈਂ ਦੇਣਾ।
ਹਾਂਜੀ, 14 ਦੀ ਦੇ ਆਂਦੀ ਏ, 14,000 ਦੀ ਦਾਂਗੇ ਭਾਜੀ।
ਠੀਕ ਹੈ ਜੀ। ਠੀਕ ਹੈ ਵੀਰ ਜੀ। ਹਾਂਜੀ, ਅੱਗੇ ਝੋਟੀ ਆ ਗਈ ਜੇ ਵੱਡੀ।
ਹਾਂਜੀ, ਅੱਗੇ ਝੋਟੀ ਜੀ ਪਹਿਲਣ ਵੱਡੀ ਝੋਟੀ, ਇਹਦੇ ਕੋਲ ਭਾਜੀ 10-11 ਕਿਲੋ ਦੁੱਧ ਜੇ।
ਠੀਕ, ਕਿੰਨਾ ਦੁੱਧ ਜੀ ਇਹਦੇ ਕੋਲ? ਕਿੰਨੇ ਦਿਨਾਂ ਦੀ ਸੂਈ ਜੇ?
ਉਹ ਬੱਚਾ ਜਿਹੜਾ ਮਗਰ ਭਾਜੀ ਕੱਟਾ ਜੇ, ਕੋਈ ਹਫ਼ਤੇ 10 ਦਿਨਾਂ ਦਾ ਲਾ ਲੇ ਕੋਈ।
ਠੀਕ ਠੀਕ ਹੈ ਜੀ।
ਹਾਂਜੀ, ਵੇਖੋ ਕੱਦ ਵੇਖੋ ਕਿੱਡਾ,
ਹਾਂਜੀ, ਉੱਚੀ ਲੰਮੀ ਕੱਦ ਕਾਠ ਵਾਲੀ ਆ, ਫੁੱਲ ਵਜਨਦਾਰ ਆ ਝੋਟੀ, ਚੰਗੇ ਪਿੱਠ ਪੁੜੇ ਦੀ ਆ।
ਕਿਉਂਕਿ ਰੀਝ ਨਾਲ ਸਾਂਭੀ ਵੀ ਕਿਸੇ ਨੇ, ਸਿੰਗੀ ਵੀ ਚੰਗੀ ਲੱਗੀ ਜੇ ਬੜੀ ਵਧੀਆ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ, ਪੂਰੇ ਕਮਾਲ ਦੀ ਆ। ਹੈ ਦੰਦਾਂ ਜੀ ਅਜੇ?
ਲੋ ਜੀ, ਆਉਣ ਵੀ ਕਿੰਨੀ ਪੁੱਟਿਆ ਇਹਦਾ।
ਅੱਛਾ ਜੀ।
ਹਾਂਜੀ, ਖਾਣਾ ਵੇਖੋ ਕਿੱਡਾ ਸਪੈਸ਼ਲ ਲੱਗਾ ਜੀ।
ਲਓ ਜੀ, ਪੂਰੇ ਕਮਾਲ ਦੀ, ਸੂਆ ਪਹਿਲਾ ਹੀ ਜੇ।
ਤੂੰ ਆ ਪਹਿਲਾਂ ਜੇ ਧਾਰ ਹੈ ਭਾਜੀ ਕਿਤੇ,
ਤੇ ਚਵਾਈ ਇਹਨਾਂ ਦੀ ਹੋਈ ਨੂੰ ਕੋਈ 2-3 ਘੰਟੇ ਹੋਏ ਜੇ, ਭਰਾ ਕੋਈ ਉਸ ਹਿਸਾਬ ਨਾਲ ਅੰਦਾਜ਼ਾ ਲਾ ਲੇ।
ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਆ ਆਪਣਾ, ਕੋਈ ਤਸੱਲੀ ਕਰ ਲਿਆ ਆਪਣੀ ਆਣ ਕੇ।
ਹਾਂਜੀ ਹਾਂਜੀ, ਤਸੱਲੀ ਕਰ ਲਿਆ। ਹਾਂਜੀ
ਆਪਣਾ ਕੋਈ ਮੰਡੀ ਦਾ ਕੰਮ ਨਹੀਂ, ਪੱਕਾ ਡੇਰੇ ਦਾ ਜੀ ਆਪਣਾ।
ਹਾਂਜੀ ਹਾਂਜੀ। ਕਿੰਨੇ ਦੀ ਕਰ ਦਈਏ?
ਇਹਦਾ ਮੁੱਲ ਕਰਨ ਨੂੰ ਤੇ ਭਾਜੀ ਭਾਵੇਂ ਸਵਾ ਹੀ ਕਰਾ ਲਓ,
ਨਹੀਂ ਸਵਾ ਨਹੀਂ, ਜਾਇਜ਼ ਜਾਇਜ਼ ਕਰੋ।
15 ਦੀ ਦੇ ਦਾਂਗੇ ਭਾਜੀ।
ਨਹੀਂ ਇੱਕ 15 ਦੀ ਨਹੀਂ, ਇੱਕ 10 ਚੋਂ ਕਰੋ ਮਾਨਤਾਨ,
ਬਾਅਦ ਚ ਭਾਜੀ ਫਿਰ 3000 ਰੁਪਏ ਛੱਡ ਦਾਂਗੇ
ਦੋ ਹੋਰ ਛੱਡ ਦਈਏ।
ਭਾਜੀ, ਫਿਰ ਕੋਈ ਸੌਦਾ ਨਾ ਕਰੇ ਵੀਰ। ਇੱਕ ਪੰਜ ਦੀ ਜੱਸ ਨੂੰ ਹੋਈ ਜੇ।
ਹਾਂ ਹਾਂ, ਬਾਕੀ ਕੋਈ ਵਜਨਦਾਰ ਝੋਟੀ, ਕੱਦ ਕਾਠ ਵਾਲੀ ਆ, ਕੋਈ ਭਰਾ ਇੱਥੇ ਆਣ ਕੇ ਵੇਖੇ।
ਏਡੀ ਭਾਜੀ ਦੀ ਝੋਟੀ ਕੋਈ ਦਿੰਦਾ ਨਹੀਂ ਤੇ ਘਰ ਦੇ ਵੇਖੋ ਕਿੱਡਾ ਲੱਖ ਲੱਖ ਦੀਆਂ ਭਾਜੀ, ਤੁਹਾਨੂੰ ਪਤਾ ਤੋਕੜਾਂ ਕੱਪੜੇ ਪਾਉਣ ਡੇ ਕੋਈ ਏਡੀ ਏਡੀਆਂ।
ਹਾਂਜੀ, ਝੋਟੀ ਪਸੰਦ ਆਊਗੀ।
ਹਾਂਜੀ,
ਹਾਂਜੀ, ਅੱਗੇ ਆ ਗਈ ਜੇ ਵੈੜ। ਇਹ ਵੀ ਜੀ ਥਣ ਥੁਣ ਇਹਨੂੰ ਬੜੇ ਕਮਾਲ ਦਾ ਲੱਗਾ ਜੀ।
ਇਹ ਭਾਜੀ ਤੋਕੜ ਜੇ, ਹਾਂ ਬੜਾ ਕਮਾਲ ਦਾ ਲੱਗਾ ਜੀ।
ਵੀਰ ਜੀ, ਇਹਦੇ ਕੋਲ ਦੁੱਧ ਕਿੰਨਾ ਜੇ?
ਦੁੱਧ ਹੁਣ ਭਾਜੀ ਇਹਦੇ ਕੋਲ 6 ਕਿਲੋ ਜੇ।
6 ਕਿਲੋ ਪੱਕਾ ਦੁੱਧ।
ਹਾਂਜੀ, ਇਹਦਾ ਸੱਚਾ ਚੰਗਾ ਦੁੱਧ ਚਵਾ ਦੂਗੀ ਭਾਜੀ, ਖੁੱਲੇ ਥਾਂ ਭਾਜੀ ਜੀ।
ਠੀਕ ਹੈ ਜੀ। ਹਾਂਜੀ, ਵੱਡੀ ਆ,
ਹਾਂਜੀ, ਵੱਡੀ ਵੈੜ ਜੀ।
ਚੰਗੇ ਥਣ ਦੇ ਇਹਦੀ ਹੈ ਜੀ। ਲਓ ਜੀ, ਮੁੱਲ ਵੀਰ ਨੇ ਬਿਲਕੁਲ ਜਾਇਜ਼।
ਮੁੱਲ ਭਾਜੀ ਜਾਇਜ਼ ਹੀ ਕਰਨਾ ਇਹਦਾ, ਦੇ ਦਈਏ 17,000 ਦੀ।
ਕਿੰਨਾ ਕਰ ਦਈਏ? ਨਹੀਂ 17 ਦੀ ਨਹੀਂ, ਕਰੋ ਕਰ ਦੋ ਮਾਨਤਾਨ ਮੈਂ ਦੇਣਾ।
ਹਾਂਜੀ, ਦੋ ਛੱਡ ਦਨੇ ਫਿਰ, 15 ਦੀ ਦੇ ਦਈਏ।
ਕਿੰਨੇ ਚੋਂ? 14 ਦੀ ਕਰ ਦਈਏ ਮੈਂ ਦੇਣਾ।
ਚਲੋ ਫਿਰ ਜੱਸ ਨੂੰ ਹੋਈ 14 ਦੀ, ਛੋਟ ਹੀ ਹੋਣੀ ਜੇ ਚੋਂ ਵੀਰ ਜੀ।
ਠੀਕ ਹੈ ਜੀ। ਹਾਂ, ਬਾਕੀ ਚਲੋ ਸੂਈਆਂ ਸਵਾਈਆਂ ਆਪਣੀਆਂ ਚੋ ਚਵਾ ਕੇ ਮੇਰੇ ਭਰਾ ਤਸੱਲੀ ਕਰ ਲੈਣ।
ਹਾਂਜੀ, ਆਪਣੀ ਤਸੱਲੀ ਕਰਕੇ ਲਓ ਭਾਜੀ।
ਹਾਂਜੀ, ਠੀਕ ਹੈ ਵੀਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।